ਆਖਿਆ ਜਾਂਦਾ ਹੈ ਕਿ ਨਿਰਮਲ ਕਰਮ ਕਰੋ ਤੇ ਪਰਮਾਤਮਾ ਦਾ ਨਾਮ ਜਪੋ। ਇੰਜ ਵੀ ਕਿਹਾ ਜਾਂਦਾ ਹੈ ਕਿ ਮਨ ਨੂੰ ਨਿਰਮਲ ਕਰਕੇ ਗੁਰਦੁਆਰਾ ਸਾਹਿਬ ਜਾਓ। ਇਸ ਤਰ੍ਹਾਂ ਵੀ ਕਿਹਾ ਜਾਂਦਾ ਹੈ ਕਿ ਮਨ ਨੂੰ ਇਕਾਗਰ ਕਰਕੇ ਬਾਣੀ ਪੜ੍ਹੋ। ਇਹ ਸਾਰਾ ਹੀ ਗਲਤ ਕਿਹਾ ਜਾਂਦਾ ਹੈ, ਬਿਲਕੁਲ ਗਲਤ। ਇੰਜ ਕਹਿਣਾ ਚਾਹੀਦਾ ਹੈ ਕਿ ਗੁਰਦੁਆਰਾ ਸਾਹਿਬ ਜਾਓ ਤਾਂ ਕਿ ਮਨ ਨਿਰਮਲ ਹੋ ਜਾਵੇ। ਮਨ ਨੂੰ ਨਿਰਮਲ ਕਰਕੇ ਗੁਰਦੁਆਰਾ ਸਾਹਿਬ ਜਾਓ। ਕਿਸ ਤਰ੍ਹਾਂ ਨਿਰਮਲ ਹੋ ਕਰੋਗੇ ਮਨ ਨੂੰ ਗੁਰਦੁਆਰਾ ਸਾਹਿਬ ਤੋਂ ਬਿਨਾਂ? ਮਨ ਨੂੰ ਇਕਾਗਰ ਕਰਕੇ ਬਾਣੀ ਪੜ੍ਹੋ। ਗਲਤ। ਬਾਣੀ ਪੜ੍ਹੋ ਤਾਂ ਕਿ ਮਨ ਇਕਾਗਰ ਹੋ ਜਾਵੇ। ਮਨ ਦੀ ਇਕਾਗਰਤਾ ਤਾਂ ਫਲ ਹੈ, ਇਹ ਪਹਿਲੇ ਕਿਸ ਤਰ੍ਹਾਂ ਮਿਲ ਜਾਵੇਗੀ? ਮਨ ਨੂੰ ਸ਼ੁੱਧ ਕਰਕੇ ਬਾਣੀ ਪੜ੍ਹੋ, ਇਹ ਕਿਸ ਤਰ੍ਹਾਂ ਹੋਵੇਗਾ? ਇੰਜ ਕਹਿਣਾ ਚਾਹੀਦਾ ਹੈ ਕਿ ਬਾਣੀ ਪੜ੍ਹੋ ਤਾਂ ਕਿ ਮਨ ਸ਼ੁੱਧ ਹੋਵੇ, ਨਾਮ ਜਪੋ ਤਾਂ ਕਿ ਮਨ ਸ਼ੁੱਧ ਹੋਵੇ। ਸ਼ੁੱਧੀ ਤਾਂ ਫਲ ਹੈ, ਇਕਾਗਰਤਾ ਤਾਂ ਫਲ ਹੈ। ਹਰੀ ਕੇ ਨਾਮ ਜਪ ਨਿਰਮਲ ਕਰਮ, ਪ੍ਰਭੂ ਦਾ ਨਾਮ ਜਪਣਾ ਹੀ ਨਿਰਮਲ ਕਰਮ ਹੈ।